Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਉਹ ਵਿਸ਼ਾ ਜਿਹੜਾ ਹੈ ਉਹ ਬੜਾ ਹੀ ਸਮਝਣਯੋਗ ਵਿਸ਼ਾ ਹੈ। ਸਭ ਤੋਂ ਖਤਰਨਾਕ ਵਾਸਤੂ ਦੋਸ਼ ਹੈ। ਹਾਲਾਂਕਿ ਇਹਨਾਂ ਚੀਜ਼ਾਂ ਨੂੰ ਗੁਰਮਤਿ ਨੇ ਭਾਵੇਂ ਪ੍ਰਵਾਨ ਨਹੀਂ ਕੀਤਾ, ਪਰ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ ਉਹਨਾਂ ਬਾਰੇ ਵੀ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ ਔਰ ਗੁਰਸਿੱਖ ਲਈ ਇਹ ਚੀਜ਼ਾਂ ਕਿਉਂ ਨਹੀਂ ਜ਼ਰੂਰੀ, ਉਹਦੇ ਬਾਰੇ ਵੀ ਆਪਾਂ ਕੁਝ ਚੀਜ਼ਾਂ ਨੂੰ ਜਿਹੜਾ ਹੈ ਸਮਝਣਾ ਹੈ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਵਾਸਤੂ ਦੋਸ਼ ਹੈ ਜਾਂ ਫਿਰ ਜਿਹੜੇ ਆਪਾਂ ਵੇਖਦੇ ਹਾਂ ਵੀ ਟੀਵੀਆਂ ਤੇ ਤੜਕੀ ਜੱਚ ਕੇ ਬਹਿ ਜਾਂਦੇ ਨੇ, ਜਿਹੜੇ ਲੋਕਾਂ ਦਾ ਭਵਿੱਖ ਦੱਸਦੇ ਨੇ ਤੇ ਜਾਂ ਫਿਰ ਲੋਕਾਂ ਦੀ ਰਾਸ਼ੀਆਂ ਦੱਸਦੇ ਨੇ, ਤੇ ਉਹਨਾਂ ਦਾ ਭਵਿੱਖ ਆਪਦਾ ਕੀ ਹੈ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ। ਹਾਲਾਂਕਿ ਜੋਤਿਸ਼ ਵਿੱਦਿਆ ਨੂੰ ਮੂਹਰੇ ਰੱਖ ਕੇ ਉਹਨਾਂ ਲੋਕਾਂ ਨੇ ਇੱਕ ਸਭ ਤੋਂ ਵੱਡਾ ਪਲਾਨ ਬਣਾਇਆ ਹੋਇਆ ਹੈ ਵੀ ਲੋਕਾਂ ਨੂੰ ਜਿਹੜਾ ਹੈ ਉਹਨਾਂ ਬਾਰੇ ਦੱਸੋ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਬਾਰੇ ਦੱਸੋ, ਭਵਿੱਖ ਬਾਰੇ। ਹਾਲਾਂਕਿ ਜੋਤਿਸ਼ ਵਿੱਦਿਆ ਦੇ ਵਿੱਚ ਜੋ ਲੋਕਾਂ ਨੂੰ ਮੂਰਖ ਬਣਾਉਣ ਦੀ ਪ੍ਰਤੀਕਿਰਿਆ ਉਹ ਬਹੁਤ ਵੱਡੇ ਪੱਧਰ ਤੇ ਚੱਲੀ ਹੋਈ ਹੈ ਸਾਧ ਸੰਗਤ। ਪਰ ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ। ਸਤਿਗੁਰੂ ਨੇ ਗੁਰਸਿੱਖ ਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਹੈ। ਸਤਿਗੁਰੂ ਨੂੰ ਪਤਾ ਸੀ ਵੀ ਇਹ ਚੀਜ਼ਾਂ ਹੋਣਗੀਆਂ ਤੇ ਪਾਤਸ਼ਾਹ ਨੇ ਗੁਰਸਿੱਖ ਨੂੰ ਆਗਾਹ ਕੀਤਾ। ਪਾਤਸ਼ਾਹ ਕਹਿੰਦੇ ਨੇ, ਸਿੱਖ ਹੈ ਤੇ ਯਾਦ ਰੱਖੀਂ ਵੀ ਤੂੰ ਗੁਰੂ ਦਾ ਸਿੱਖ ਹੈ, ਕਿਸੇ ਸੰਪਰਦਾ ਦਾ ਨਹੀਂ, ਕਿਸੇ ਹੋਰ ਦਾ ਨਹੀਂ, ਕਿਸੇ ਵਿਅਕਤੀ ਦਾ ਨਹੀਂ। ਪਰ ਅੱਜ ਕੱਲ੍ਹ ਜੋ ਆਪਾਂ ਵੇਖਦੇ ਹਾਂ, ਕੋਈ ਕਹਿੰਦਾ ਮੈਂ ਫਲਾਣੇ ਦਾ ਸਿੱਖ ਹਾਂ, ਕੋਈ ਕਹਿੰਦਾ ਮੈਂ ਉਹ ਸੰਸਥਾ ਦਾ ਸਿੱਖ ਹਾਂ, ਕੋਈ ਕਹਿੰਦਾ ਮੈਂ ਉਹਦਾ ਹਾਂ, ਮੈਂ ਉਹਦਾ ਹਾਂ। ਪਰ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਕੋਈ ਜਿਹੜਾ ਹੈ ਸੰਪਰਦਾ ਦੇ ਨਾਲ ਜੁੜਨਾ ਚਾਹੁੰਦਾ ਹੀ ਨਹੀਂ। ਕਹਿਣ ਤੋਂ ਭਾਵ ਜੋ ਅਸਲੀ ਸੰਪਰਦਾ ਹੈ, ਜੋ ਗੁਰੂ ਨੇ ਬਖਸ਼ਿਸ਼ ਕੀਤੀ ਹੈ ਸਿੱਖੀ ਦੀ, ਉਹਦੇ ਨਾਲ ਕੋਈ ਨਹੀਂ ਜੁੜਦਾ। ਤੇ ਹਾਲਾਂਕਿ ਇਹ ਦੁਨੀਆਦਾਰ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਨਾਲ ਜੁੜਨਾ ਤੇ ਪਸੰਦ ਕਰਦੇ ਨੇ, ਇਹਨਾਂ ਚੀਜ਼ਾਂ ਦੇ ਨਾਲ ਇਹ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਬਦ ਗੁਰਬਾਣੀ ਨੇ ਇਹ ਗੱਲ ਜਿਹੜੀ ਹੈ ਪਹਿਲਾਂ ਹੀ ਸਾਨੂੰ ਸਮਝਾ ਦਿੱਤੀ ਹੈ। ਪਾਤਸ਼ਾਹ ਕਹਿੰਦੇ ਨੇ, ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ, ਪਰ ਜੇ ਹਿਰਦਾ ਨਾਮ ਤੋਂ ਸੱਖਣਾ ਹੈ, ਪ੍ਰੇਮ ਤੋਂ ਬਿਨਾਂ ਹੈ, ਤਾਂ ਇਹ ਸਰੀਰ ਢਹਿ ਕੇ ਢੇਰੀ ਹੋ ਜਾਂਦਾ ਹੈ, ਵਿਅਰਥ ਹੈ ਪਿਆਰਿਆ। ਯਾਦ ਰੱਖੀਂ, ਇਹਦੇ ਵਿੱਚ ਗੁਰੂ ਦਾ ਜੇ ਪ੍ਰੇਮ ਨਹੀਂ ਤੇ ਇਹੋ ਜਿਹੀਆਂ ਚੀਜ਼ਾਂ ਤੇ ਯਕੀਨ ਕਰਨਾ ਸੁਭਾਵਿਕ ਹੈ। ਤੇ ਹਾਲਾਂਕਿ ਗੁਰਬਾਣੀ ਅਸੀਂ ਬਹੁਤ ਸੁਣੀ, ਬਹੁਤ ਪੜ੍ਹੀ ਤੇ ਬੜਾ ਵਿਸ਼ਵਾਸ ਅਥਾਹ ਕਰਨ ਦੀ ਜਿਹੜੀ ਹੈ ਅਸੀਂ ਕੋਸ਼ਿਸ਼ ਕੀਤੀ, ਪਰ ਬਹੁਤੇ ਲੋਕਾਂ ਨੇ ਭਰੋਸਾ ਜਿਹੜਾ ਹੈ ਨਹੀਂ ਬਣਾਇਆ। ਮੈਨੂੰ ਇਹ ਗੱਲ ਕਰਨ ਦੇ ਵਿੱਚ ਕੋਈ ਅਸੰਤੁਸ਼ਟੀ ਨਹੀਂ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਇਹ ਸ਼ਬਦ ਗੁਰੂ ਤੇ ਬਹੁਤ ਘੱਟ ਲੋਕ ਜਿਹੜੇ ਨੇ ਭਰੋਸਾ ਕਰਦੇ ਨੇ। ਬੜੇ ਘੱਟ ਲੋਕਾਂ ਨੇ ਜਿਹੜਾ ਹੈ ਯਕੀਨ ਕੀਤਾ ਹੈ, ਬੜੇ ਘੱਟ ਲੋਕਾਂ ਨੇ ਜਿਹੜਾ ਇਸ ਚੀਜ਼ ਨੂੰ ਅਪਣਾਇਆ ਹੈ। ਪਰ ਬਹੁਤੇ ਉਹ ਨੇ ਜਿਹੜੇ ਲੋਕਾਂ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਆਪਣਾ ਤੇ ਆਪਣੇ ਪੈਸੇ ਦਾ ਨੁਕਸਾਨ ਕੀਤਾ ਹੈ। ਵਾਸਤੂ ਸ਼ਾਸਤਰ, ਆਉਣ ਵਾਲੀ ਭਵਿੱਖ ਬਾਣੀ, ਆਪਣੇ ਜੀਵਨ ਦਾ ਦੋਸ਼, ਜੀਵਨ ਗ੍ਰਹਿ, ਮੰਗਲ ਗ੍ਰਹਿ, ਇਹਨਾਂ ਚੀਜ਼ਾਂ ਵਿੱਚ ਪੈ ਕੇ ਉਹਨਾਂ ਲੋਕਾਂ ਨੇ ਬੜਾ ਵੱਡਾ ਆਪਣੇ ਆਪੇ ਦਾ ਨੁਕਸਾਨ ਕੀਤਾ ਹੈ। ਗੁਰਮੁਖ ਪਿਆਰਿਓ, ਪਰ ਇੱਕ ਗੱਲ ਮੈਨੂੰ ਇੱਥੇ ਕਹਿਣ ਦੇ ਵਿੱਚ ਜਿਹੜੀ ਹੈ ਕੋਈ ਅਥਕਥਨੀ ਨਹੀਂ ਹੈ। ਸਾਡੇ ਲੋਕ ਗੁਰਬਾਣੀ ਨੂੰ ਛੱਡ ਕੇ ਇਹ ਯਕੀਨ ਹੀ ਇਹਨਾਂ ਚੀਜ਼ਾਂ ਤੇ ਕਰਦੇ ਨੇ। ਚਲੋ ਦੂਜੇ ਕਰਨ ਕੋਈ ਜਿਹੜੀ ਹੈ ਗੱਲ ਸਮਝ ਵੀ ਪੈਂਦੀ ਹੈ, ਪਰ ਜਦੋਂ ਕੋਈ ਗੁਰਬਾਣੀ ਪੜ੍ਹਨ ਵਾਲਾ ਵੀ ਯਕੀਨ ਕਰਦਾ ਹੈ ਤੇ ਗਾਤਰੇ ਕਿਰਪਾਨ ਪਾਈ ਹੋਈ ਅੰਮ੍ਰਿਤਧਾਰੀ ਅੰਮ੍ਰਿਤ ਛਕ ਕੇ ਵੀ ਇਹਨਾਂ ਚੀਜ਼ਾਂ ਤੇ ਯਕੀਨ ਕਰਦਾ, ਤੇ ਫਿਰ ਉਹਨਾਂ ਲੋਕਾਂ ਤੇ ਹੈਰਾਨਗੀ ਹੁੰਦੀ ਹੈ ਕਿ ਆਖਰ ਇਹਨਾਂ ਲੋਕਾਂ ਨੂੰ ਆਪਣੇ ਗੁਰੂ ਤੇ ਯਕੀਨ ਹੈ ਨਹੀਂ। ਇਹਨਾਂ ਲੋਕਾਂ ਨੂੰ ਹਾਲਾਂਕਿ ਡੇਰਿਆਂ ਤੇ ਜਿੱਥੇ ਜਾ ਕੇ ਵੇਖੋ, ਡੇਰਿਆਂ ਤੇ ਜਾ ਕੇ ਗੁਰਸਿੱਖ ਜਾਂਦੇ ਨੇ, ਮੈਂ ਉਹਨਾਂ ਨੂੰ ਗੁਰਸਿੱਖ ਨਹੀਂ ਗਿਣਦਾ, ਉਹ ਬਹਿਰੂਪੀਏ ਨੇ, ਉਹ ਭੇਖੀ ਨੇ, ਜਿਹੜੇ ਸਿੱਖੀ ਦਾ ਬਾਣਾ ਪਾ ਕੇ ਇੱਦਾਂ ਦੀਆਂ ਹਰਕਤਾਂ ਕਰਦੇ ਫਿਰਦੇ ਨੇ। ਸਾਧ ਸੰਗਤ, ਉਹ ਲੋਕ ਜਿਹੜੇ ਇਹ ਸਾਰੀਆਂ ਹਰਕਤਾਂ ਕਰਦੇ ਫਿਰਦੇ ਨੇ, ਉਹ ਗੁਰੂ ਕੇ ਸਿੱਖ ਨਹੀਂ ਹੋ ਸਕਦੇ। ਕਿਤੇ ਬਾਬੇ ਦੀਆਂ ਚੌਂਕੀਆਂ ਨੇ, ਬਾਬੇ ਦੀਆਂ ਕਿਤੇ ਚੱਲ ਰਹੀਆਂ ਜਿਹੜੀਆਂ ਰਾਤਰੀਆਂ ਨੇ, ਉਹਨਾਂ ਤੇ ਜਾ ਕੇ ਚੌਂਕੀਆਂ ਭਰਦੇ ਫਿਰਨਾ, ਉਹਨਾਂ ਤੇ ਜਾ ਕੇ ਮੱਥੇ ਟੇਕਦੇ ਫਿਰਨਾ, ਉਹਨਾਂ ਤੇ ਜਾ ਕੇ ਜਿਹੜਾ ਹੈ ਆਪਣੇ ਆਪ ਨੂੰ ਜ਼ਲੀਲ ਕਰਵਾਉਣਾ ਅਤੇ ਗੁਰੂ ਦੇ ਬਾਣੇ ਨੂੰ ਦਾਗ ਲਾਉਣਾ, ਲਾਜ ਸ਼ਰਮ ਜਿਹੜੀ ਹੈ ਨਾ ਕਰਨੀ, ਤੇ ਬਹੁਤ ਜ਼ਿਆਦਾ ਉਹਨਾਂ ਲੋਕਾਂ ਲਈ ਇਹ ਚੀਜ਼ਾਂ ਗਲਤ ਨੇ ਜਿਹੜੇ ਜਾ ਕੇ ਦੂਜਿਆਂ ਤੋਂ ਵੀ ਜਿਹੜੇ ਨੇ ਉਂਗਲਾਂ ਉਠਵਾਉਂਦੇ ਨੇ, ਗਲਤ ਇਸਤੇਮਾਲ ਕਰਦੇ ਨੇ ਇਸ ਬਾਣੇ ਦਾ। ਤੇ ਸਾਧ ਸੰਗਤ, ਬਣਨਾ ਗੁਰੂ ਦਾ, ਉੱਪਰੋਂ ਬਣ ਕੇ ਰਹਿਣਾ ਗੁਰੂ ਦੇ ਤੇ ਵਿੱਚੋਂ ਬਣ ਕੇ ਰਹਿਣਾ ਹੋਰਾਂ ਦੇ, ਇਹ ਗੱਲ ਸ਼ੋਭਾ ਨਹੀਂ ਦਿੰਦੀ ਹੈ। ਚਲੋ ਖੈਰ, ਸਤਿਗੁਰੂ ਉਹਨਾਂ ਨੂੰ ਸੁਮੱਤ ਦੇਣ। ਪਰ ਮੈਂ ਇੱਕ ਬੇਨਤੀ ਕਰਦਾ, ਪਾਤਸ਼ਾਹ ਕਹਿੰਦੇ, RAM ਨਾਮ ਧਨ ਨਿਰਮਲੋ ਗੁਰ ਦਾਤ ਕਰੇ ਪ੍ਰਭ ਸੋਏ।
ਪਰਮਾਤਮਾ ਦਾ ਨਾਮ ਐਸਾ ਪਵਿੱਤਰ ਧਨ ਹੈ ਜੋ ਸਦਾ ਨਾਲ ਨਿਭਦਾ ਹੈ। ਸਤਿਗੁਰੂ ਕਹਿੰਦੇ ਨੇ, ਪਰ ਇਹ ਮਿਲਦਾ ਉਹਨੂੰ ਹੈ ਜਿਹਨੂੰ ਗੁਰੂ ਆਪ ਬਖਸ਼ਿਸ਼ ਕਰਦਾ ਹੈ, ਜਿਸ ਨੂੰ ਉਹ ਪਰਮਾਤਮਾ ਦਾਤ ਕਰਦਾ ਹੈ, ਇਹ ਉਸ ਨੂੰ ਪ੍ਰਾਪਤ ਹੁੰਦਾ ਹੈ। ਪਰ ਪਿਆਰਿਓ, ਇਹਨੂੰ ਲੈਣਾ ਕਿਵੇਂ ਹੈ? ਇਹ ਪਿਆਰ ਦੇ ਨਾਲ ਗੁਰੂ ਤੇ ਅਥਾਹ ਵਿਸ਼ਵਾਸ ਕਰਕੇ ਮਿਲੇਗਾ, ਗੁਰੂ ਦਾ ਬਣ ਕੇ ਮਿਲੇਗਾ, ਉਹ ਤੋਂ ਬਿਨਾਂ ਇਹ ਪ੍ਰਾਪਤ ਨਹੀਂ ਹੋ ਸਕਦਾ। ਪਾਤਸ਼ਾਹ ਕਹਿੰਦੇ, RAM ਨਾਮ ਧਨ ਨਿਰਮਲੋ ਜੇ ਦੇਵੈ ਦੇਵਨਹਾਰ। ਪਰਮਾਤਮਾ ਦਾ ਨਾਮ ਪਵਿੱਤਰ ਧਨ ਹੈ, ਇਹ ਉਦੋਂ ਹੀ ਮਿਲਦਾ ਹੈ ਜੇ ਦੇਣ ਦੀ ਸਮਰੱਥਾ ਹਰੀ ਆਪ ਦੇਵੇ। ਜੇ ਗੁਰੂ ਤੋਂ ਮੰਗੀਏ ਕਿ ਸਤਿਗੁਰੂ ਇਹੋ ਜਿਹੀ ਸਮਰੱਥਾ ਦੇਈਂ, ਐਸੀ ਕਿਰਪਾ ਕਰੀਂ, ਐਸੀ ਰਹਿਮਤ ਕਰੀਂ ਪਾਤਸ਼ਾਹ ਕਿ ਮੈਂ ਇਹ ਸਭ ਕੁਝ ਲੈ ਕੇ ਮੈਂ ਤੇਰੇ ਇਹਨਾਂ ਚੀਜ਼ਾਂ ਨੂੰ ਸੰਭਾਲਣ ਜੋਗਾ ਹੋ ਜਾਂ, ਮੇਰੇ ਤੇ ਐਸੀ ਕਿਰਪਾ ਕਰੀਂ ਸਤਿਗੁਰੂ, ਐਸੀ ਰਹਿਮਤ ਕਰੀਂ ਕਿ ਮੈਂ ਨਿਰੋਲ ਤੇਰਾ ਹੋ ਜਾਂ, ਮੈਂ ਕਿਸੇ ਦਾ ਨਾ ਬਣ ਕੇ ਰਵਾਂ ਸਤਿਗੁਰੂ, ਮੈਂ ਤੇਰਾ ਹੀ ਹੋਵਾਂ, ਤੇਰਾ ਹੀ ਬਣਾਂ, ਤੇ ਸਤਿਗੁਰੂ ਮੈਂ ਤੇਰਾ ਹੀ ਤੇਰਾ ਹੋਵਾਂ ਤੇ ਤੇਰਾ ਹੀ ਨਾਮ ਚਿੱਤ ਆਵੇ। ਸਤਿਗੁਰੂ ਮੈਨੂੰ ਹੋਰ ਕੋਈ ਚਿੱਤ ਆਵੇ ਨਾ ਆਵੇ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤੇਰਾ ਬਣ ਕੇ ਰਹਾਂ ਸਤਿਗੁਰੂ, ਮੈਂ ਤੇਰਾ ਹੋਣਾ ਚਾਹੁੰਦਾ ਤੇ ਮੈਨੂੰ ਆਪਣਾ ਬਣਾ ਲੈ। ਬਸ ਇਹ ਗੱਲ ਦੀ ਭਾਵਨਾ ਜਿਹੜੀ ਹੈ ਮਨ ਵਿੱਚ ਜ਼ਰੂਰ ਹੋਵੇ। ਸਾਧ ਸੰਗਤ, ਪਾਤਸ਼ਾਹ ਕਹਿੰਦੇ, ਆਗੈ ਪੂਛ ਨਾ ਹੋਵਈ ਜਿਸ ਬੇਲੀ ਗੁਰ ਕਰਤਾਰ। ਨਾਮ ਧਨ ਹਾਸਲ ਕਰਨ ਦੇ ਵਿੱਚ ਜਿਸ ਮਨੁੱਖ ਦਾ ਸਹਾਈ ਗੁਰੂ ਆਪ ਬਣ ਜਾਏ, ਕਰਤਾਰ ਆਪ ਬਣ ਜਾਏ, ਪਰਲੋਕ ਵਿੱਚ ਵੀ ਉਸ ਉੱਤੇ ਕੋਈ ਇਤਰਾਜ਼ ਨਹੀਂ ਕਰ ਸਕਦਾ। ਤੇ ਸਾਧ ਸੰਗਤ, ਐਸੀ ਅਵਸਥਾ, ਐਸੀ ਛਵੀ ਜਿਹੜੀ ਹੈ ਉਹਨਾਂ ਦੀ ਬਣ ਜਾਂਦੀ ਹੈ ਜਿਹੜੇ ਗੁਰੂ ਦੇ ਨੇੜੇ ਹੋ ਜਾਂਦੇ ਨੇ, ਜਿਹੜੇ ਸਤਿਗੁਰ ਦੇ ਨੇੜੇ ਹੋ ਜਾਂਦੇ ਨੇ। ਅੱਜ ਲੋੜ ਹੈ ਇਹਨਾਂ ਚੀਜ਼ਾਂ ਦੀ। ਆ ਫਾਲਤੂ ਦੀਆਂ ਚੀਜ਼ਾਂ ਵਿੱਚੋਂ ਨਿਕਲ ਕੇ ਗੁਰੂ ਦੇ ਉੱਤੇ ਅਥਾਹ ਭਰੋਸਾ ਕਰਨ ਦੀ ਜ਼ਰੂਰਤ ਹੈ, ਨਿਰੰਕਾਰ ਤੇ ਸ਼ਰਧਾ ਬਣਾਉਣ ਦੀ ਲੋੜ ਹੈ ਪਿਆਰਿਓ। ਇਹ ਚੀਜ਼ ਜ਼ਰੂਰ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।